ਲਾ ਕਿਆ ਮਨ ਤੋਹੀਆ ਹੁਣੇ ਹਾਰ ਪਰੋਏ ਕਿਸ ਕਉ ਰੋਈਆ ਵਿਚਾਰ ਮਾਰ ਤਰਮ ਧਿਆਨੀ ਸੱਚ ਸਾਜੇ ਦਰبار صاحب واسطے ਨਿਸ਼ਬਦਾਂ ਸ਼ਬਦ ਇੱਥੇ ਹੋ ਨਹੀਂ ਸਕਦੇ ਕੋਈ ਕਿ ਸ਼ਬਦ ਇੱਥੇ ਹੀ ਮਿਲਣਗੇ ਔਰ એનર્ਜੀ ਇੱਥੋਂ ਮਿਲੇਗੀ ਇੱਥੋਂ ਨਿਮਰਤਾ ਜਿਹੜੀ ਹੈ ਉਹ ਇੱਥੇ ਮਿਲੇਗੀ ਸਹਿਜਤਾ ਜਿਹੜੀ ਇੱਥੋਂ ਮਿਲਦੀ ਮਿਲੇਗੀ ਸਰਲਤਾ ਇੱਥੋਂ ਮਿਲੇਗੀ ਔਰ ਨੀਵੇਂ ਰਹਿਣਾ ਇੱਥੋਂ ਮਿਲੇਗਾ ਤੇ ਇਹਦੇ ਵਾਸਤੇ ਬਾਕੀ ਸ਼ਬਦ ਨਹੀਂ ਹੈ ਇੱਥੇ ਸਭ ਬਸ ਸਿੱਖਣ ਆਉਂਦੇ ਲੋਕ એનર્ਜੀ ਲੈਂਦੇ ਆ ਔਰ ਅਸੀਂ ਕੁਛ ਕਿਸਮ ਦਾ ਕਿ ਅਸੀਂ ਪੰਜਾਬ ਦੇ ਜੰਮਪਾਲਾ ਪੰਜਾਬ ਸਾਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਕੀ ਸੀਗੇ ਉਹ ਉਹਨਾਂ ਦੀ ਬਾਣੀ ਕੀ ਕਹਿੰਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਗੁਰੂ ਅਰਜਨ ਦੇਵ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਉਹ ਸਾਨੂੰ ਕਿਰਦਾਰ ਦਿੰਦੀ ਹੈ ਸਾਨੂੰ ਜੀਣ ਦੀ ਜਾਚ ਦਿੰਦੀ ਹੈ ਸੋ ਇੱਥੇ ਆ ਕੇ ਤੇ ਹਮੇਸ਼ਾ ਹਮੇਸ਼ਾ ਆਉਣ ਵਾਲੇ ਬਹੁਤ ਸਾਰੇ ਭਾਜੀ ਇੱਕ ਗਾਣਾ ਉਹਨਾਂ ਬੋਕੇ ਕਰਕੇ ਗਾਣਾ ਆ ਰਿਹਾ ਫਿਰ ਕਈ ਗਾਣੇ ਆ ਫਿਰ ਡਾਂਸਿੰਗ ਗਾਣੇ ਵੀ ਹੈ ਕਈ ਬਟ ਆਪਾਂ ਉਹਦਾ ਜ਼ਿਕਰ ਕਰਾਂਗੇ ਕਿਸ ਦਿਨ ਫਿਰ ਆਵਾਂਗੇ ਤੇ ਅੱਧੀ ਪ੍ਰੈਸ ਕਾਨਫਰੰਸ ਕਰਾਂਗੇ ਸਰ ਮੇਰੇ ਗੱਲ ਦੀ ਨਾ ਪੋਲਿਟਿਕਸ ਵਿੱਚ ਕਦੀ ਨਹੀਂ ਕਲਾਕਾਰਾਂ ਨੂੰ ਆਉਣਾ ਚਾਹੀਦਾ ਮੇਰਾ ਵੀ ਹੁਣ ਪਿੱਛੇ ਜੀ ਰੌਲਾ ਪਾ ਦਿੱਤਾ ਸੀਗਾ ਲੋਕਾਂ ਨੇ ਵੀ ਮੈਂ ਲੜ ਰਿਹਾ ਪਰ ਮੈਂ ਤਾਂ ਕਦੀ ਵੀ ਨਹੀਂ ਲੜ ਰਿਹਾ ਚਲੋ ਇਹ ਵੀ ਅੱਛਾ ਹੋ ਗਿਆ ਕਿ ਤੁਸੀਂ ਅੱਜ ਮੀਡੀਆ ਮੈਂ ਰੀਲ ਬਣਾਉਣਾ ਚਾਹੁੰਦਾ ਸੀ ਇਹਦੀ ਅੱਜ ਮੀਡੀਆ ਸਾਰਾ ਇਕੱਠਾ ਹੋਇਆ ਕਦੀ ਵੀ ਨਹੀਂ ਲੜਨਾ ਚਾਹੁੰਦਾ ਉਹਦਾ ਕਾਰਨ ਕੀ ਹੈ ਕਿ ਮੈਨੂੰ ਲੱਗਦਾ ਕਲਾਕਾਰ ਜਿਹੜਾ ਸਮਾਜ ਵਾਸਤੇ ਕੰਮ ਨਹੀਂ ਕਰ ਸਕਦਾ ਉਹਦੀ ਆਦਤ ਨਹੀਂ ਹੁੰਦੀ ਉਹਦੇ ਵਾਸਤੇ ਅਲੱਗ ਤਰ੍ਹਾਂ ਦਾ ਇੱਕ ਮਾਈਂਡਸੈਟ ਹੁੰਦਾ ਅਲੱਗ ਤਰ੍ਹਾਂ ਦਾ ਇੱਕ ਤੁਹਾਡਾ ਜੀਵਨ ਹੁੰਦਾ ਤੇ ਨਾ ਹੀ ਉਹਦਾ ਉਹਦਾ ਕੋਈ ਮੈਨੂੰ ਲੱਗਦਾ ਉਹ ਉਹਦਾ ਕੰਮ ਹੀ ਨਹੀਂ ਹੈ ਕਲਾਕਾਰ ਨੂੰ ਨਹੀਂ ਆਣਾ ਚਾਹੀਦਾ ਮੈਂ ਬਹੁਤ ਕਲਾਕਾਰਾਂ ਨੂੰ ਦੇਖਿਆ ਮੈਂ ਨਾਮ ਨਹੀਂ ਲਾਵਾਂਗਾ ਇੱਥੇ ਕੰਟਰੋਵਰਸੀ ਹੋਏਗੀ ਬਹੁਤ ਕਲਾਕਾਰ ਜਿਹੜੇ ਆਏ ਨੇ ਈਵਨ ਗੁਰਦਾਸ ਕੋਰਟ ਈਵਨ ਅਮਰਸਰ ਜਿਹੜਾ ਇਧਰ ਉਧਰ ਪਰ ਉਹਨਾਂ ਨੇ ਕੀਤਾ ਕੁਝ ਨਹੀਂ ਸੋ ਕਲਾਕਾਰ ਨੂੰ ਨਹੀਂ ਆਣਾ ਚਾਹੀਦਾ ਉਹੀ ਆਣ ਜਿਹੜੇ ਲੋਕ ਕੰਮ ਕਰ ਸਕਦੇ ਭਾਜੀ ਨਸ਼ਾ ਤੇ ਹੁਣ ਦੇਖੋ ਕਿਛੇ ਹੀ ਬੰਦ ਕਰਨਾ ਪੈਣਾ ਸਰਕਾਰਾਂ ਹੀ ਬੰਦ ਕਰ ਸਕਦੀਆਂ ਨੇ ਸਰਕਾਰਾਂ ਹੀ ਲੱਕੇ ਲਾ ਸਕਦੀਆਂ ਨੇ ਸਰਕਾਰਾਂ ਪਾਲਿਸੀਆਂ ਬਣਾ ਸਕਦੀਆਂ ਕਲਚਰ ਤੇ ਵੀ ਨਸ਼ਿਆਂ ਤੇ ਵੀ ਉਹ ਪਾਲਿਸੀ ਬਣਾ ਕੇ ਵਧੀਆ ਅਫਸਰ ਲੱਗਣ ਜਿਹੜੇ ਜਿਹੜੇ ਕਰਪਟ ਨਾ ਹੋਣ ਜਿਹੜੇ ਹਰ ਤਰੀਕੇ ਨਾਲ ਨਿਪੁੰਨਤਾ ਦੇ ਨਾਲ ਕੰਮ ਕਰਨ ਤੇ ਨਿਡਰਤਾ ਦੇ ਨਾਲ ਕੰਮ ਕਰਨ ਤੇ ਨਸ਼ੇ ਤੇ ਖਾਣ ਕਰਨਾ ਕੋ ਮਤਲਬ ਵੱਡੀ ਗੱਲ ਹੈ ਨਹੀਂ ਸਰਕਾਰ ਜਦੋਂ ਚਾਹੇਗੀ ਜੋ ਖਤਮ ਕਰਨਾ ਉਹ ਖਤਮ ਕਰ ਸਕਦੀ ਹੈ ਕੀ ਮਨ ਧੋਹੀਆ ਹੁਣੇ ਹਾਰ ਪਰੋਏ ਕਿਸ ਕਉ ਰੋਈਆ ਵਿਚਾਰ ਮਾਰ ਪਰਮ ਧਿਆਨੀ ਸਾਚ ਸਾਜੇ ਭਾਵੈ ਤਨ ਤੇ ਨਹ ਹਰ ਖੁ ਸਾਚ ਤੂਖਿਲ ਵਿਖ ਪਰ ਹਰੇ ਸਤ